ਉਹਨਾਂ ਦੇ ਦੋਸਤਾਂ ਨੇ ਸ਼ਰਾਬ ਜ਼ਿਆਦਾ ਪਿਆਤੀ ਸੀਗੀ। ਸੋ ਉਹਨਾਂ ਨੂੰ ਕੋਈ ਪਤਾ ਨਹੀਂ ਸੀਗਾ, ਆਪਦੇ ਆਪ ਦਾ ਜ਼ਿਆਦਾ ਹੋਸ਼ ਨਹੀਂ ਸੀਗੀ। ਤਾਂ ਉਹਨਾਂ ਨੂੰ ਉਹਨਾਂ ਦੇ ਦੋਸਤ ਛੋਟੀ ਬੀਰੋ ਕੇ ਰਸਤੇ 'ਚ ਛੱਡ ਗਏ ਸੀਗੇ। ਤਾਂ ਜਦੋਂ ਪਿੰਡ ਵਾਲਿਆਂ ਨੇ ਇਹਨਾਂ ਨੂੰ ਆ ਕੇ ਦੱਸਿਆ ਕਿ ਤੁਹਾਡਾ ਬੇਟਾ ਉੱਥੇ ਪਿਆ ਹੈਗਾ, ਤਾਂ ਜਦੋਂ ਇਹ ਲੈਣ ਗਏ ਤਾਂ ਇਹਨਾਂ ਦਾ ਮੋਟਰਸਾਈਕਲ, ਉਹਨਾਂ ਦੀ ਚਾਬੀ ਬਿਲਕੁਲ ਸਹੀ ਸੀ, ਇਹਨਾਂ ਦਾ ਬੇਟਾ ਵੀ ਬਿਲਕੁਲ ਸਹੀ ਸਲਾਮਤ ਸੀਗਾ। ਪਰਮੇਸ਼ਵਰ ਆਪਣੇ ਬੱਚਿਆਂ ਦੀ ਹਰ ਇੱਕ ਜਗ੍ਹਾ ਤੇ ਰੱਖਿਆ ਕਰਦਾ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਸੁਨੀਤਾ ਨਵੇਂ ਗਾਉਂ ਤੋਂ, ਉਹ ਖੜੇ ਹੋ ਕੇ ਇੱਥੇ ਆ ਜਾਣ। ਸੋ ਸਭ ਨੂੰ ਬੇਨਤੀ ਹੈ ਕਿ ਜਿਨ੍ਹਾਂ ਦਾ ਵੀ ਨਾਮ ਅਨਾਉਂਸ ਕੀਤਾ ਜਾਂਦਾ, ਉਹ ਖੜੇ ਹੋ ਕੇ ਇੱਥੇ ਆ ਜਾਇਆ ਕਰੋ। ਇਹਨਾਂ ਦੀ ਗਵਾਹੀ ਹੈਗੀ ਕਿ ਡਾਕਟਰਾਂ ਨੇ ਇਹਨਾਂ ਨੂੰ ਪੱਥਰੀ ਦੱਸੀ ਸੀਗੀ। ਸੋ ਇਹ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਰਹੇ ਔਰ ਰੱਬ ਦੇ ਦਾਸ ਤੋਂ ਵੀ ਪ੍ਰਾਰਥਨਾ ਕਰਵਾਈ ਇਹਨਾਂ ਨੇ, ਤਾਂ ਉਹਨਾਂ ਦੀ ਪੱਥਰੀ ਗਾਇਬ ਹੋ ਗਈ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆ ਭੈਣ ਸੀਮਾ ਵੱਡੀ ਚੂਲੜ ਤੋਂ। ਸੋ ਇਹਨਾਂ ਦੀ ਗਵਾਹੀ ਆਪਾਂ ਇਹਨਾਂ ਦੇ ਮੂੰਹ ਤੋਂ ਸੁਣਾਂਗੇ।
ਹਾਲੇਲੂਇਆ। ਸਾਰੇ ਭੈਣ ਭਾਈ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਹੈ, ਮੇਰੇ ਮੁੰਡੇ ਵਾਸਤੇ ਮੈਂਨੇ ਪਾਣੀ ਗਰਮ ਰੱਖਿਆ ਸੀਗਾ ਨਵਾਉਣ ਵਾਸਤੇ, ਤੇ ਉਹਨੇ ਉਹਦੇ ਪਿੱਛੇ ਦੀ ਆ ਕੇ ਹੱਥ ਵਿੱਚ ਦੇਤਾ, ਬਿਲਕੁਲ ਗਰਮ ਪਾਣੀ ਸੀਗਾ, ਤੇ ਉਸ ਪਾਣੀ 'ਚ ਤਿੰਨ ਬੰਦੇ ਨਹਾ ਲਏ ਸੀਗੇ, ਤੇ ਉਹਨੇ ਹੱਥ ਡੁਬੋਤਾ ਪਾਣੀ 'ਚ। ਮੈਂ ਕਿਹਾ, ਹੇ ਪ੍ਰਭੂ, ਇਹਨੇ ਤਾਂ ਦਵਾਈ ਵੀ ਨਹੀਂ ਲਾਣੀ ਹੈਗੀ। ਤੇ ਇੰਨਾ ਬਿਲਕੁਲ ਜਮਾ ਲਾਲ ਹੋ ਗਿਆ ਸੀ ਉਹਦਾ ਹੱਥ, ਤੇ ਮੈਂ ਕਿਹਾ, ਹੇ ਪ੍ਰਭੂ, ਇਹਦੇ ਛਾਲੇ ਨਾ ਹੋ ਜਾਣ, ਪ੍ਰਭੂ ਤੁਹਾਨੂੰ ਹੀ ਚੰਗਾ ਕਰਨਾ। ਮੇਰੇ ਬੇਟੇ ਦੇ ਹੁਣ ਹੱਥ ਦੇ ਵਿੱਚ ਨਾ ਕੋਈ ਛਾਲਾ, ਨਾ ਕੋਈ ਖਰੋਂਚ, ਕੁਝ ਵੀ ਨਹੀਂ ਗਿਆ। ਪ੍ਰਭੂ ਨੇ ਇਹਨੂੰ ਬਿਲਕੁਲ ਚੰਗਾ ਰੱਖਿਆ। ਧੰਨਵਾਦ ਪ੍ਰਭੂ ਦਾ।
ਸੋ ਅਗਲੀ ਗਵਾਹੀ ਹੈ ਭੈਣ ਅਨੀਤਾ ਸਧਾਣੀ ਤੋਂ। ਸੋ ਇਹਨਾਂ ਦੀ ਪਹਿਲੀ ਗਵਾਹੀ ਹੈ ਕਿ ਇਹਨਾਂ ਦਾ ਬੇਟਾ ਛੋਟਾ ਜਿਹਾ ਪੌਲਸ, ਤਾਂ ਉਸ ਬੇਟੇ ਨੂੰ ਕਾਫੀ ਸਾਰਾ ਬੁਖਾਰ ਹੋ ਗਿਆ ਸੀਗਾ, ਤਾਂ ਇਹਨਾਂ ਨੇ ਦਵਾਈ ਵੀ ਦਵਾਈ, ਤਾਂ ਦਵਾਈ ਨੇ ਵੀ ਕੋਈ ਅਸਰ ਨਹੀਂ ਕਰਿਆ ਹੈਗਾ। ਫਿਰ ਇਹਨਾਂ ਨੇ ਰੱਬ ਦੇ ਦਾਸ ਤੋਂ ਆਪਣੇ ਬੇਟੇ ਦੇ ਲਈ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਇਹਨਾਂ ਦਾ ਬੇਟਾ ਚੰਗਾ ਹੋਇਆ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।
ਔਰ ਦੂਜੀ ਗਵਾਹੀ ਇਹਨਾਂ ਦੀ ਇਹ ਆ ਕਿ ਇਹਨਾਂ ਦੇ ਆਪਣੇ ਕਾਫੀ ਜ਼ਿਆਦਾ ਦਰਦ ਸੀਗਾ ਪੇਟ ਦੇ ਵਿੱਚ। ਇਹਨਾਂ ਨੇ ਉਸ ਦੀ ਵੀ ਕਾਫੀ ਜ਼ਿਆਦਾ ਦਵਾਈ ਲਈ ਸੀ, ਪਰ ਠੀਕ ਨਹੀਂ ਹੋਇਆ ਸੀਗਾ। ਤਾਂ ਫਿਰ ਇਹਨਾਂ ਨੇ ਆਪਣੇ ਆਪ ਦੇ ਲਈ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਇਹਨਾਂ ਦਾ ਦਰਦ ਬਿਲਕੁਲ ਠੀਕ ਹੋਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਤੀਜੀ ਗਵਾਹੀ ਇਹਨਾਂ ਦੀ ਇਹ ਹੈ ਕਿ ਇਹਨਾਂ ਦੇ ਪਤੀ ਦੇ ਰਾਤ ਦੇ ਹਨੇਰੇ ਦੇ ਵਿੱਚ ਕੁਝ ਜ਼ਹਿਰੀਲੀ ਚੀਜ਼ ਲੜ ਗਈ ਸੀਗੀ, ਤਾਂ ਉਹਨਾਂ ਦੇ ਕਾਫੀ ਜ਼ਿਆਦਾ ਦਰਦ ਹੋ ਰਿਹਾ ਸੀਗਾ। ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਆਪਣੇ ਪਤੀ ਦੇ ਲਈ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਇਹਨਾਂ ਦੇ ਪਤੀ ਨੂੰ ਪਰਮੇਸ਼ਰ ਨੇ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਰਾਣੀ ਸੁਨਾਮ ਤੋਂ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਚਾਚੇ ਦਾ ਜਮਾਈ ਸੀਗਾ, ਉਹਨੂੰ ਜੇਲ੍ਹ ਹੋ ਗਈ ਸੀ ਕਿਸੇ ਕਾਰਨ ਕਰਕੇ, ਤਾਂ ਇਹ ਉਸ ਭਰਾ ਦੇ ਲਈ ਡੇਲੀ ਆਪਣੇ ਘਰ ਦੇ ਵਿੱਚ ਪ੍ਰਾਰਥਨਾ ਕਰਦੇ ਸੀਗੇ। ਤਾਂ ਹੁਣ ਉਹ 2 ਸਾਲਾਂ ਬਾਅਦ ਆਪਣੇ ਘਰ ਵਾਪਸ ਆਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਗਵਾਹੀਆਂ। ਔਰ ਜੋ ਭੈਣ ਭਾਈ ਬਾਅਦ ਦੇ ਵਿੱਚ ਆਏ ਨੇ, ਜਿਨ੍ਹਾਂ ਦੀਆਂ ਗਵਾਹੀਆਂ ਰਹਿ ਗਈਆਂ, ਤਾਂ ਉਹ ਮੈਨੂੰ ਹੁਣ ਗਵਾਹੀਆਂ ਲਿਖਾ ਸਕਦੇ ਆ। ਕੁਝ ਸਮੇਂ ਬਾਅਦ ਫਿਰ ਉਹਨਾਂ ਦੀਆਂ ਗਵਾਹੀਆਂ ਅਨਾਉਂਸ ਕੀਤੀਆਂ ਜਾਣਗੀਆਂ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।